brought to by silver pumps top quality or consistent performance ke liye sirf silver pumps naam yaad rakhna bhagwant maan master ji da munda bada ho gaya ate nau bhagat singh da chhota thalle naam likhe apne kushda sharm karo ajj bhagwant maan utte ishi azam bhagat singh da naam chote akshar vich thalle taaliyan maar raheya naal sare mantri karde honu nahi aunda eddi eddi khushamdit karde ho tusi ਕੁਸੀਂ ਸਾਰੇ ਹੀ ਭੁੱਲ ਗਏ ਭਗਤ ਸਿੰਘ ਦੀ ਪੱਗ ਦਾ ਰੰਗ ਅੱਜ ਵੀ ਬੰਨਿਆ ਹੋਇਆ ਸਿਰ ਤੇ ਤੇ ਬੜੀ ਬੜੀਆਂ ਸਪੀਚਾਂ ਕਰਕੇ ਅੱਜ ਮੈਂ ਸਮਝਦਾ ਇਹ ਆਮ ਆਪੀ ਪਾਰਟੀ ਵਾਲੇ ਜਿਹੜੇ ਬੜੀ ਬੜੀਆਂ ਗੱਲਾਂ ਕਰਦੇ ਸੀ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਦਾ ਇਹ ਉਹਨਾਂ ਦੀ ਪੱਗ ਉਹਨਾਂ ਦਾ ਰੰਗ ਉਹਨਾਂ ਦੀਆਂ ਗੱਲਾਂ ਇਹੀ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਮਾਸਟਰ ਜੀ ਦੇ ਮੁੰਡੇ ਗੱਡੀਆਂ-ਗੱਡੀਆਂ ਗੱਲਾਂ ਕਰਦੇ ਸੀ ਪਾਰਟੀ ਬਾਅ ਕਰਦੇ ਸੀ ਪਰ ਜਦੋਂ ਸੱਤਾ ਆ ਗਈ ਸਿਰਫ ਸ਼ਹੀਦਿਆ ਜੋ ਭਗਤ ਸਿੰਘ ਸਿਰਫ ਫੋਟਾਂ ਤੇ ਸਿਰਫ ਨਾਰੇਾਂ ਤੇ ਅੱਜ ਉਦੋਂ ਇਹ ਨੰਗੇ ਹੋ ਗਏ ਇਹਨਾਂ ਦੀ ਸਚਾਈ ਲੋਕਾਂ ਦੇ ਮੂਹਰੇ ਆ ਗਈਆਂ ਅੱਥ ਉਹਨਾਂ ਦੇ ਪਵਿੱਤਰ ਦਿਖਾੜੇ ਤੇ ਖੜਕੜ ਕਲਾਂਜ ਅੱਜ ਨਮਾਸ਼ਹਿਰ ਜ਼ਿਲ੍ਹੇ 'ਚ ਜਦੋਂ ਮਾਸਟਰ ਜੀ ਦੇ ਮੁੰਡੇ ਸਰਦਾਰ ਭਗਵੰਤ ਸਿੰਘ ਜਦੋਂ ਕਹਿੰਦੇ ਸੀ ਵੀ ਕੋਈ ਵਿਧਾਟਨ ਕਰੂ ਤਾਂ ਉੱਥੇ ਦੇ ਮਿਸਤਰੀ ਦਾ ਨਾਮ ਲਿਖਿਆ ਜਾਵੇ ਉੱਥੇ ਦੇ ਕਾਰਪੈਂਟਰ ਦਾ ਨਾਮ ਲਿਖਿਆ ਜਾਵੇ ਉੱਥੇ ਦੇ ਗਾਰਾ ਲਾਉਣ ਵਾਲੇ ਦਾ ਨਾਮ ਲਿਖਿਆ ਜਾਵੇ ਅੱਜ ਭਗਤ ਸਿੰਘ ਜੀ ਦੇ ਦਿਹਾੜੇ ਪਵਿੱਤਰ ਤੇ ਅੱਜ ਪਤਾ ਲੱਗਿਆ ਵੀ ਤੁਹਾਡੇ ਮਨ ਚ ਕੀ ਆ ਤੁਸੀਂ ਉਹਨਾਂ ਦੇ ਨਾਮ ਤੇ ਸੱਤਾ ਹਾਸਲ ਕਰਨਾ ਚਾਹੁੰਦੇ ਸੀ ਪਰ ਉਹ ਨਹੀਂ ਛੋਟੇ ਹੁਣੇ ਉਹ ਤਾਂ ਸ਼ਹੀਦ ਨੇ ਸਾਡੇ ਦਿਲਾਂ ਚ ਨੇ ਸਾਨੂੰ ਪਤਾ ਸ਼ਹਾਦਤਾਂ ਦੇ ਨਾਲੇ ਪਰਿਵਾਰਾਂ ਕੀ ਲੋਕਾਂ ਦੇ ਮਨਾਂ ਚ ਉਹਨਾਂ ਖਾਤਰ ਜਗਾਏ ਪਰ ਅੱਜ ਤੁਸੀਂ ਤੇ ਤੁਹਾਡੀ ਸਾਰੀ ਕੈਬਨਿਟ ਬੁੱਢੀ ਐਮਐਲਏ ਸਾਹਿਕਾਂਗੇ ਅੱਜ ਲੋਕਾਂ ਮੂਰੇ ਸੱਚ ਆ ਗਿਆ ਪੰਜਾਬੀਆਂ ਮੂਰੇ ਜਿਹੜੀ ਤੁਸੀਂ ਕਹਿੰਦੇ ਸੀ ਨਾ ਵੀ ਕੋ ਮਜ਼ਦੂਰਾਂ ਦੇ ਨਾਮ ਲਿਖੇ ਜਾਣਗੇ ਅੱਜ ਜਦੋਂ ਨੀਂਹ ਪੱਥਰ ਥੋੜਾ ਬਣਿਆ ਤੇ ਥੋੜਾ ਨਾਮ ਸਰਦਾਰ ਭਗਵੰਤ ਸਿੰਘ ਮਾਨ ਮਾਸਟਰ ਜੀ ਦਾ ਮੁੰਡਾ ਉਹਨਾਂ ਦਾ ਨਾਮ ਵੱਡੇ ਐ ਵੱਡੇ ਅੱਖਰਾਂ 'ਚ ਤੇ ਸਾਡੇ ਸ਼ਹੀਦ ਦੇ ਆਦਮ ਭਗਤ ਸਿੰਘ ਜੀ ਦਾ ਨਾਮ ਇਹ ਭਗਵੰਤ ਮਾਨ ਦੇ ਥੱਲੇ ਉਹਨਾਂ ਨੇ ਛੋਟਾ ਨਹੀਂ ਹੋਣਾ ਉਹਨਾਂ ਨੇ ਤਾਂ ਅਮਰ ਨੇ ਵੱਡੇਹਿ ਕਹਿਣਾ ਪਰ ਥੋਡੀ ਗੱਲ ਸੱਚ ਆ ਗਈ ਵੀ ਅੱਜ ਭਗਵੰਤ ਮਾਨ ਮਾਸਟਰ ਜੀ ਦਾ ਮੁੰਡਾ ਬੜਾ ਹੋ ਗਿਆ ਅੱਜ ਨੌ ਭਗਤ ਸਿੰਘ ਜੀ ਦਾ ਛੋਟਾ ਥੱਲੇ ਨਾਮ ਲਿਖਿਆ ਹੋਇਆ ਕੁਸ਼ਤਾ ਸ਼ਰਮ ਕਰੋ ਅੱਜ ਭਗਵੰਤ ਮਾਨ ਉੱਤੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾਮ ਛੋਟੇ ਅੱਖਰਾਂ 'ਚ ਥੱਲੇ ਤੇ ਤਾੜੀਆਂ ਮਾਰ ਰਿਆਂ ਨਾਲ ਸਾਰੇ ਮੰਤਰੀ ਕੈਬਨਟ ਤੁਹਾਨੂੰ ਨਹੀਂ ਯਾਦ ਹੈ ਐਡੀ ਐਡੀ ਖੁਸ਼ਾਂਦਿਨ ਕਰ ਰਹੇ ਹੋ ਤੁਸੀਂ ਤੁਸੀਂ ਸਾਰਾ ਹੀ ਭੁੱਲ ਗਏ ਭਗਤ ਸਿੰਘ ਦੀ ਪੱਕ ਦਾ ਰੰਗ ਅੱਜ ਵੀ ਬੰਨਿਆ ਹੋਇਆ ਸਿਰ ਤੇ ਤੇ ਬੜੀ ਬੜੀਆਂ ਸਪੀਚਾਂ ਕਰਕੇ ਬੜੀਆਂ ਬੜੀਆਂ ਸਿੱਖਾਵਾਂ ਦੇ ਰਿਹਾ ਸਰਦਾਰ ਜੀ ਪਰ ਅੱਜ ਸੱਚ ਬੁਰੇ ਆ ਗਿਆ ਅੰਦਰ ਕੀਆ ਅੱਜ ਜਿਨ੍ਹਾਂ ਦੇ ਨਾਂ ਤੇ ਸਰਕਾਰ ਬਣਾਈ ਉਹਨਾਂ ਨੂੰ ਥੋਲਾ ਆਤਾ ਉਹਨਾਂ ਨੂੰ ਛੱਡਤਾ ਅੱਜ ਉੱਤੇ ਨੌਕਤ ਸਿੰਘ ਮਾਨ ਸ਼ਹੀਦੀ ਅਸੂਲ ਦਾ ਸਾਡੇ ਨਾਂ ਥੱਲੇ ਇਹਦੀ ਜਿੱਤੀ ਘੋਰ ਨੇ ਬਿਆਕ ਕੀਤੀ ਜਾਵੇ ਮੈਂ ਆਪਣੇ ਵੱਲੋਂ ਇਸ ਕਰਦੀ ਜਿੰਨਾ ਮੈਂ ਸਮਝਦਾ ਮੈਂ ਵਿਰੋਧ ਉਹ ਥੋੜਾ ਏ ਪਹਿਲਾਂ ਵੀ ਜਦੋਂ ਅਸੀਂ ਬੀਜੇਪੀ ਨੇ ਨਾਮ ਦਿੱਤਾ ਵੀ ਜੇ ਭਗਤ ਸਿੰਘ ਜੀ ਦਾ ਪੁੱਤ ਜਿਹੜਾ ਟਾਕੇ ਰੱਖਿਆ ਹੋਇਆ ਸੀ 에어ਪੋਰਟ ਤੇ ਉਹਨਾਂ ਨੂੰ ਨਾ ਜੇ ਤੁਸੀਂ ਉਹਨਾਂ ਨੂੰ ਉਹਨਾਂ ਦਾ ਪਰਦਾ ਖੋਲ੍ਹਿਆ ਤਾਂ ਅਸੀਂ ਵਿਰੋਧ ਕਰਾਂਗੇ ਇੱਕ ਪਾਸੇ ਮੋਦੀ ਸਾਹਿਬ ਨੇ ਬੀਜੇਪੀ ਇਹ ਜਿਹੜੀ ਸ਼ਹੀਦ ਯਾਤਰਾ ਜਿਹਦੇ ਨਾਮ ਤੇ 에어ਪੋਰਟ ਰੱਖਿਆ ਪਰ ਅੱਜ ਤੁਸੀਂ ਮਾਨ ਸਾਹਿਬ ਤੇ ਤੁਹਾਡੀ ਸਰਕਾਰ ਮਾਸਟਰ ਜੀ ਦੇ ਬੇਟੇ ਅੱਜ ਨੰਗੇ ਹੋ ਗਏ ਅੱਜ ਜਿਹੜੇ ਨਾਮ ਤੇ ਸਰਕਾਰ ਬਣਾਈ ਭਗਤ ਸਿੰਘ ਜੀ ਦੇ ਉਤ ਉੱਤੇ ਮਾਸਟਰ ਨੀਲੇ ਮੁੰਡੇ ਦਾ ਨਾਪ ਤੋਂ ਮੰਤ ਮੰੰਦਾ ਤੇ ਸਾਡੇ ਸ਼ਹੀਦੇ ਆਜਮ ਭਗਤ ਸਿੰਘ ਜੀ ਦੇ ਉਹਨਾਂ ਦੇ ਦਿੜ ਤੇ ਉਹਨਾਂ ਦੀ ਤੋਹੀਨ ਉਹਨਾਂ ਦਾ ਨਾਮ ਥੱਲੇ ਉਹਨਾਂ ਦੇ ਪਵਿੱਤਰ ਦਿਹਾੜੇ ਤੇ ਥੱਲੇ ਲਿਖਿਆ ਹੈ ਕਿਹੜਾ ਮੈਡੀਕਲ ਕਾਲਜ ਹੈ ਜਿਹੜਾ ਉਹਨਾਂ ਦੇ ਨਾਮ ਤੋਂ ਬਿਨਾਂ ਥੋੜਾ ਨਾ ਉੱਤੇ ਲਿਖਿਆ ਜਾਊਗਾ ਇਹਦਾ ਲੋਕਾਂ ਦੇ ਮੂਰੇ ਅੱਜ ਬਿੱਲੀ ਫੈਲੀ ਉਹ ਬਾਹਰ ਆ ਗਿਆ ਪਤਾ ਲੱਗ ਗਿਆ ਇਹ ਸਿੱਖਿਆ ਬੜੇ ਬੜੀਆਂ ਸਿੱਖਿਆ ਦੇ ਰਹੇ ਨੇ ਰੋਜ਼ ਦਿੰਦੇ ਨੇ ਅੱਜ ਨੂੰ ਅੱਜ ਅਧிகਾਰਨ ਕੀਤਾ ਸਭ ਕੁਝ ਖੁੱਲ ਗਿਆ ਸਭ ਕੁਝ ਨੰਗੇ ਹੋ ਗਏ ਅੱਜ